ਪੰਜਾਬੀ ਫੋਕ ਮੇਰੀ ਰੂਹ 'ਚ ਵਸਦਾ ਹੈ ਕਿ ਜਦੋਂ ਮੈਂ ਕੋਈ ਗਾਣਾ ਸੁਣ ਲਾਂ, ਕਿੰਨੇ ਕਿੰਨੇ ਦਿਨ ਮੈਂ ਉਹੀ ਗਾਣਾ ਗਾਉਂਦੀ ਫਿਰਦੀ ਰਹਿੰਦੀ ਹਾਂ। ਤੇ ਸਰ ਕਹਿੰਦੇ ਕਿ ਚੱਲਣ ਦਿਓ ਫਿਰ, ਸਮੱਸਿਆ ਕੀ ਹੈ? ਮੈਂ ਕਿਹਾ, ਸਰ, ਕੋਈ ਸਾਡਾ ਜਿਹੜਾ ਸੋਸ਼ਲ ਸਟਰਕਚਰ ਹੈ, ਉਹ ਕੁਛ ਇਸ ਤਰ੍ਹਾਂ ਦਾ ਕਿ ਮੇਰੇ ਗਾਉਣ ਤੇ ਹਮੇਸ਼ਾ ਪਾਬੰਦੀ ਹੋ ਰਹੀ। ਥੋੜਾ ਪੌਜ਼ ਲੈ ਕੇ ਮੈਂ ਕਿਹਾ ਕਿ ਮੈਨੂੰ ਤਾਂ ਸਰ ਸਾਰੀ ਜ਼ਿੰਦਗੀ ਇਹੀ ਮਲਾਲ ਰਹਿਣਾ ਕਿ ਮੈਨੂੰ ਕਿਸੇ ਨੇ ਖੁੱਲ੍ਹ ਕੇ ਗਾਉਣ ਨਹੀਂ ਦਿੱਤਾ। ਸਰ ਦਾ ਕੋਮਲ ਦਿਲ ਪਸੀਜ ਗਿਆ ਮੇਰੀ ਇਹ ਗੱਲ ਸੁਣ ਕੇ। ਉਹ ਕਹਿਣ ਲੱਗੇ ਕਿ ਚੱਲ ਅੱਜ ਤੂੰ ਸਾਨੂੰ ਆਪਣੇ ਗਾਣੇ ਸੁਣਾ। ਪਾਤਰ ਸਾਹਿਬ, ਭੁਪਿੰਦਰ ਆਂਟੀ ਤੇ ਇੱਕ ਉਹਨਾਂ ਦੇ ਸਿਸਟਰ, ਉਹਨਾਂ ਨੂੰ ਮੈਂ ਭੂਆ ਜੀ ਕਹਿੰਦੀ ਹਾਂ, ਉਹ ਇੱਕ ਉਹਨਾਂ ਦੀ ਭਾਣਜ ਨੂੰ, ਚਾਰੇ ਜਣੇ ਇਕੱਠੇ ਹੋ ਗਏ। ਲੌਬੀ ਦੇ ਵਿੱਚ ਇੱਕ ਟੇਬਲ ਪਿਆ, ਉਹਦੇ ਆਲੇ ਦੁਆਲੇ ਬੈਠ ਗਏ। ਕਹਿੰਦੇ, ਚੱਲ ਬਈ ਅੱਜ ਅਸੀਂ ਤੇਰੇ ਗਾਣੇ ਸੁਣਾਂਗੇ। ਤੇ ਮੈਂ ਕਿਹਾ, ਸਰ, ਮੈਂ ਤਾਂ ਬਹੁਤ ਉੱਚੀ ਗਾਉਂਦੀ ਹਾਂ ਹੇਕਾਂ ਲਾ ਲਾ ਕੇ। ਕਹਿੰਦੇ, ਕੋਈ ਗੱਲ ਨਹੀਂ, ਅੱਜ ਤੂੰ ਜਿੰਨੀ ਮਰਜ਼ੀ ਉੱਚੀ, ਜਿੰਨੇ ਮਰਜ਼ੀ ਗਾਣੇ ਸੁਣਾ। ਲੋ ਜੀ, ਮੈਂ ਹੇਕ ਲਾ ਕੇ ਪਹਿਲਾਂ ਮਿਰਜ਼ਾ ਗਾਉਣਾ ਸ਼ੁਰੂ ਕੀਤਾ, ਫਿਰ ਮਿੱਟੀ ਦਾ ਬਾਵਾ, ਫਿਰ ਮੈਨੂੰ ਖੁਦ ਨਹੀਂ ਪਤਾ ਮੈਂ ਕੀ ਕੀ ਗਾਇਆ। ਮੈਨੂੰ ਇੰਨਾ ਕੁ ਯਾਦ ਹੈ ਕਿ ਵਿੱਚ ਵਿੱਚ ਭੁਪਿੰਦਰ ਆਂਟੀ ਮੇਰਾ ਥੋੜਾ ਥੋੜਾ ਸਾਥ ਦਿੰਦੇ ਰਹੇ ਤੇ ਵਿੱਚ ਵਿੱਚ ਪਾਤਰ ਸਾਹਿਬ ਜਿੱਥੇ ਮੈਂ ਸੁਰ ਚ ਗਾ ਰਹੀ ਹੋਊਂਗੀ, ਉਹ ਥੋੜੀ ਜਿਹੀ ਤਾਲ ਜਿਹੀ ਦੇ ਦਿੰਦੇ ਸੀਗੇ ਟੇਬਲ ਤੇ, ਤੇ ਵਿੱਚ ਵਿੱਚ ਚਾਰੇ ਜਣੇ ਤਾੜੀਆਂ ਮਾਰ ਰਹੇ ਸੀ ਬੈਠੇ। ਤੇ ਜਦੋਂ ਮੈਂ ਗਾਣੇ ਗਾ ਕੇ ਗਾਣਾ ਬੰਦ ਕੀਤਾ, ਸਰ ਕਹਿੰਦੇ, ਬਸ? ਮੈਂ ਕਿਹਾ, ਹਾਂਜੀ। ਕਹਿੰਦੇ, ਮੈਂ ਕੀ ਕਰਾਂ ਤੇਰਾ, ਤੇਰੀ ਆਵਾਜ਼ 'ਚ ਬਹੁਤ ਪੋਟੈਂਸ਼ੀਅਲ ਹੈ। ਤੇ ਮੈਂ ਕਿਹਾ, ਸਰ, ਹੁਣ ਕੀ ਕਰਨਾ, ਹੁਣ ਤਾਂ ਜੋ ਹੋਣਾ ਸੀ ਉਹ ਹੋ ਗਿਆ। ਮੈਨੂੰ ਇੰਨੀ ਐਲੀਟ ਆਡੀਅੰਸ ਨੇ ਸੁਣ ਲਿਆ, ਮੈਨੂੰ ਤੁਸੀਂ ਸੁਣ ਲਿਆ, ਮੈਨੂੰ ਪੂਰੇ ਬ੍ਰਹਿਮੰਡ ਨੇ ਸੁਣ ਲਿਆ, ਤੇ ਅੱਜ ਤੋਂ ਬਾਅਦ ਮੈਨੂੰ ਆਪਣੀ ਜ਼ਿੰਦਗੀ ਨਾਲ ਕੋਈ ਸ਼ਿਕਾਇਤ ਨਹੀਂ ਰਹੂਗੀ। ਮੇਰਾ ਮਨ ਭਰਿਆ ਆ। ਪਾਤਰ ਸਾਹਿਬ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਤੂੰ ਆਪਣੀ ਭੁਪਿੰਦਰ ਆਂਟੀ ਨਾਲ ਗਾ ਲਿਆ ਕਰ, ਫੇਰ ਨਹੀਂ ਤੈਨੂੰ ਕੋਈ ਕੁਛ ਕਹਿੰਦਾ। ਉਸ ਤੋਂ ਬਾਅਦ 10 ਮਈ ਨੂੰ ਹਫ਼ਤੇ ਕੁ ਬਾਅਦ ਜਦੋਂ ਮੈਂ ਸੈਰ ਤੋਂ ਵਾਪਸ ਆਈ ਤਾਂ ਪਾਤਰ ਸਾਹਿਬ ਦੇ ਸਾਨੂੰ ਛੱਡ ਕੇ ਚਲੇ ਜਾਣ ਦੀ ਖਬਰ ਮਿਲੀ। ਮੈਨੂੰ ਪਹਿਲਾਂ ਯਕੀਨ ਹੀ ਨਹੀਂ ਹੋਇਆ। ਮੈਂ ਫਟਾਫਟ ਉਹਨੀਂ ਪੈਰੀਂ ਉਹਨਾਂ ਦੇ ਘਰ ਗਈ, ਜਾ ਕੇ ਦੇਖਿਆ ਸਦੀ ਦਾ ਸ਼ਾਇਰ ਸਦਾ ਦੀ ਨੀਂਦ ਸੌਂ ਚੁੱਕਿਆ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਇਸ ਤਰ੍ਹਾਂ ਵੀ ਕੋਈ ਜਾਂਦਾ ਹੁੰਦਾ, ਬਿਨਾਂ ਦੱਸੇ ਚੁੱਪਚਾਪ ਉੱਠ ਕੇ ਚਲਾ ਜਾਂਦਾ ਕੋਈ। ਹੁਣ ਜਦੋਂ ਵੀ ਮੈਂ ਕਦੇ ਆਂਟੀ ਕੋਲ ਜਾਂਦੀ ਹਾਂ, ਮੈਂ ਜਾਂਦੀ ਰਹਿੰਦੀ ਹਾਂ, ਤੇ ਉਹਨਾਂ ਦੇ ਆਖਰੀ ਆਸ਼ੀਰਵਾਦ ਨਾਲ ਅਸੀਂ ਪਾਤਰ ਸਾਹਿਬ ਦੀਆਂ ਗਜ਼ਲਾਂ ਕਦੇ-ਕਦੇ ਗਾ ਲੈਂਦੇ ਹਾਂ। ਅਮਲਤਾਸ ਬਾਰੇ ਬਹੁਤ ਗੱਲ ਹੋ ਗਈ, ਹੁਣ ਮੈਂ ਅਮਲਤਾਸ ਬਾਰੇ ਗੱਲ ਨਹੀਂ ਕਰੂੰਗੀ। ਦੋਨੋਂ ਬੱਚਿਆਂ ਨੇ ਬਹੁਤ ਸੋਹਣੀ ਗੱਲ ਕੀਤੀ, ਅਰਸ਼ ਨੇ ਬਹੁਤ ਹੀ ਸੋਹਣਾ ਮੇਰਾ ਗੀਤ ਗਾਇਆ। ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਮੇਰਾ ਗੀਤ ਮੈਂ ਆਪਣੇ ਸਾਹਮਣੇ ਬੈਠ ਕੇ ਕਿਸੇ ਬੱਚੇ ਦੀ ਆਵਾਜ਼ ਸੁਣੂੰਗੀ। ਬਹੁਤ ਬਹੁਤ ਸ਼ੁਕਰੀਆ ਬੱਚਿਓ ਤੁਹਾਡਾ। ਤੇ 23 ਮਾਰਚ 2025, ਜਦੋਂ ਮੇਰੇ ਮਦਰ ਸਾਨੂੰ ਹਮੇਸ਼ਾ ਲਈ ਛੱਡ ਕੇ ਚਲੇ ਗਏ, ਤਾਂ ਉਦੋਂ ਜਦੋਂ ਉਹ ਲਾਸਟ ਦਿਨਾਂ ਦੇ ਵਿੱਚ ਆਪਣੀ ਜ਼ਿੰਦਗੀ ਦੀ ਲੜਾਈ ਲੜ ਰਹੇ ਸੀ ਨਾ, ਤਾਂ ਉਹਨਾਂ ਦਿਨਾਂ ਦੇ ਵਿੱਚ ਡੈਥ ਬਾਰੇ ਮੇਰੇ ਮਨ ਦੇ ਵਿੱਚ ਬਹੁਤ ਖਿਆਲ ਆਈ। ਤਾਂ ਡੈਥ ਬਾਰੇ ਬਹੁਤ ਕਵਿਤਾਵਾਂ ਲਿਖੀਆਂ। ਮੈਨੂੰ ਲੱਗਿਆ ਕਿ ਜਦੋਂ ਇੱਕ ਇਨਸਾਨ ਆਪਣੀ ਪੂਰੀ ਜ਼ਿੰਦਗੀ ਭੋਗ ਕੇ ਜਾਂਦਾ, ਆਪਣੇ ਪ੍ਰਤੀ, ਆਪਣੇ ਸਮਾਜ ਪ੍ਰਤੀ, ਆਪਣੇ ਪਰਿਵਾਰ ਪ੍ਰਤੀ ਸਾਰੇ ਆਪਣੇ ਫਰਜ਼ ਪੂਰੇ ਕਰਕੇ ਜਾਂਦਾ, ਤਾਂ ਸਾਨੂੰ ਥੋੜ੍ਹਾ ਸੰਤੁਸ਼ਟ ਹੋਣਾ ਚਾਹੀਦਾ। ਇਹ ਸ਼ਾਇਦ ਜਿਹੜਾ ਮੈਨੂੰ ਕੁਦਰਤ ਦਾ ਇਹ ਵਰਤਾਰਾ ਨਾ ਮੌਤ ਦਾ, ਇਹ ਵੀ ਸ਼ਾਇਦ ਮੈਨੂੰ ਕੁਦਰਤ ਨੇ ਹੀ ਢਾਰਸ ਬੰਨ੍ਹਣਾ ਸਿਖਾਇਆ ਕਿ ਕਿਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਹੈਂਡਲ ਕਰਨਾ। ਜਿੱਥੇ ਮੇਰੇ ਸਾਰੇ ਭੈਣ ਭਰਾ ਰੋ ਰਹੇ ਸੀ ਤੇ ਮੈਂ ਸਭ ਨੂੰ ਚੁੱਪ ਕਰਾ ਰਹੀ ਸੀ ਕਿ ਇੱਕ ਦਿਨ ਤਾਂ ਸਭ ਨੂੰ ਜਾਣਾ ਹੀ ਪੈਂਦਾ। ਇਹ ਹੁੰਦਾ ਕਿ ਤੁਸੀਂ ਕਿਹੋ ਜਿਹੀ ਜ਼ਿੰਦਗੀ ਜੀ ਕੇ ਜਾਂਦੇ ਹੋ। ਤੁਹਾਨੂੰ ਐਂਡ ਤੱਕ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਆਹ ਕਰਨਾ ਸੀਗਾ। ਜੋ ਕਰਨਾ ਤੁਸੀਂ, ਜਿਹੜਾ ਜਾਣ ਵਾਲਾ ਉਹਦੇ ਸੋਹਣੇ ਕੰਮਾਂ ਨੂੰ ਫੋਲੋ ਕਰੋ, ਉਹ ਇੱਕ ਸੱਚੀ ਸ਼ਰਧਾਂਜਲੀ ਹੁੰਦੀ ਹੈ। ਤੇ ਜਦੋਂ ਮੇਰੇ ਮਦਰ ਦੀਆਂ ਲਾਸਟ ਰਿਚੁਅਲਸ ਹੋ ਰਹੀਆਂ ਸੀ, ਤਾਂ ਉਦੋਂ ਮੈਂ ਇੱਕ ਕਵਿਤਾ ਲਿਖੀ, ਕਵਿਤਾ ਕੀ, ਆਪਣੀ ਵਸੀਅਤ ਲਿਖੀ ਮੈਂ, ਉਹ ਵਸੀਅਤ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਜਦੋਂ ਮੈਂ ਵਸੀਅਤ ਲਿਖੀ ਨਾ, ਮੈਂ ਆਪਣੇ ਬੇਟੇ ਨੂੰ ਸੁਣਾਈ ਸਭ ਤੋਂ ਪਹਿਲਾਂ, ਤੇ ਉਹ ਕਹਿੰਦਾ ਕਿ ਮੰਮਾ, ਤੁਸੀਂ ਜ਼ਿਆਦਾ ਜਲਦੀ ਨਹੀਂ ਲਿਖਤੀ ਆਪਣੀ ਵਸੀਅਤ? ਮੈਂ ਕਿਹਾ ਵੀ ਵਸੀਅਤ ਦਾ ਮਤਲਬ ਮਰ ਜਾਣਾ ਨਹੀਂ ਹੁੰਦਾ, ਵਸੀਅਤ ਵਸੀਅਤ ਹੁੰਦੀ ਹੈ। ਸੋ ਵਸੀਅਤ ਮੈਂ ਤੁਹਾਡੇ ਨਾਲ ਸਾਂਝੀ ਕਰਕੇ ਆਪਣੀ ਗੱਲ ਖਤਮ ਕਰੂੰਗੀ। ਮੇਰੇ ਰੁਖਸਤ ਹੋਣ ਤੇ ਉਦਾਸ ਨਾ ਹੋਣਾ, ਨਾ ਰੋਣਾ, ਨਾ ਕਰਨਾ ਵੈਰਾਗ, ਨਾ ਫਿੱਕੇ ਲਿਬਾਸ ਹੀ ਪਹਿਨਣੇ। ਸੋਹਣੇ ਰੰਗਦਾਰ ਲਿਬਾਸ ਪਹਿਨ ਮੈਨੂੰ ਵਿਦਾ ਕਰਨ ਆਉਣਾ। ਸ਼ੋਖ ਰੰਗ ਦਾ ਸੂਟ ਹੋ ਸਕਦਾ ਸਿਉਣ ਲਈ ਦਿੱਤਾ ਹੀ ਹੋਵੇ, ਪਹਿਨਾ ਦੇਣਾ। ਸਾਦਾ ਜਿਹਾ ਮੇਕਅਪ ਕਰ, ਦੇਹ ਤੇ ਫੁੱਲ ਸਜਾਉਣ ਦੀ ਬਜਾਏ ਵਾਲਾਂ ਵਿੱਚ ਟੰਗ ਦੇਣਾ ਸ਼ੋਖ ਗੁਲਾਬ। ਨਾ ਬਿਸਤਰ ਭਾਂਡੇ ਵੰਡਣੇ, ਕਰਨਾ ਬਿਰਖ ਬੂਟੇ ਦਾਨ, ਨਾ ਕਰਨਾ ਵੈਰ ਵਿਰੋਧ ਈਰਖਾ ਦੀਆਂ ਗੱਲਾਂ, ਕਰਨਾ ਪਾਠ ਕੁਦਰਤ ਦੀਆਂ ਕਵਿਤਾਵਾਂ ਦਾ। ਨਾ ਪੜ੍ਹਨਾ ਅਲਾਹਣੀਆਂ ਦਾ ਪਾਠ, ਨਾ ਪੜ੍ਹਨਾ ਅਲਾਹਣੀਆਂ ਦਾ ਪਾਠ, ਗਾਉਣਾ ਰਾਗ ਮਲਹਾਰ। ਮੈਂ ਪੰਛੀਆਂ ਸੰਗ ਗਾਉਣਾ ਹੈ, ਪੌਣਾਂ ਸੰਗ ਝੂਮਣਾ, ਸੂਰਜ ਸੰਗ ਤਪਣਾ, ਬੱਦਲਾਂ ਸੰਗ ਵਰ੍ਹਨਾ ਹੈ। ਜ਼ਿੰਦਗੀ ਦੀ ਪੂੰਜੀ ਮੇਰੀ ਅਸਥੀਆਂ ਨੂੰ ਸੋਹਣੇ ਜਿਹੇ ਫੁੱਲਾਂ ਦੇ ਬੀਜ ਨਾਲ ਧਰਤ ਦੀ ਕੁੱਖ ਵਿੱਚ ਬੋ ਦੇਣਾ। ਮੈਂ ਫੁੱਲ ਬਣ ਖਿੜਨਾ ਹੈ, ਅਗਲੇ ਜਨਮ ਮੈਂ ਬਿਰਖ ਹੋਣਾ ਹੈ, ਅਗਲੇ ਜਨਮ ਮੈਂ ਬਿਰਖ ਹੋਣਾ ਹੈ। ਤੇ ਹੁਣ ਮੈਂ PAU ਦੇ ਅਥਾਰਟੀਜ਼ ਦਾ, ਡਾਕਟਰ ਸਤਵੀਰ ਸਿੰਘ ਗੋਸਲ ਜੀ, ਡਾਕਟਰ ਨਿਰਮਲ ਜੌੜਾ ਜੀ, ਡਾਕਟਰ ਰੁਪਿੰਦਰ ਤੂਰ ਜੀ ਤੇ ਯੰਗ ਰਾਈਟਰ ਐਸੋਸੀਏਸ਼ਨ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਸੁਨਹਿਰਾ ਪੰਨਾ ਜੋੜਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਗੀਤ ਵੀ ਸੁਣਾ ਦਿਓ ਖੁੱਲ੍ਹ ਕੇ ਜੀ, ਸਾਰੇ ਸੁਣਨ ਵਾਲੇ।
ਗੀਤ ਸਰ ਮੈਂ, ਹਾਂਜੀ, ਗੀਤ ਨਾ ਜਦੋਂ ਮੈਂ ਛੋਟੀ ਹੁੰਦੀ ਸੀ, ਛੇਵੀਂ ਚ, ਜਦੋਂ ਮੀਨਿੰਗ ਨਹੀਂ ਕੁਝ ਸਮਝ ਹੁੰਦੀ, ਤਾਂ ਇੱਕ ਬਾਲ ਦਰਬਾਰ ਚ ਗੀਤ ਗਾਇਆ ਸੀਗਾ। ਉਹ ਮੈਂ ਕੋਸ਼ਿਸ਼ ਕਰਦੀ ਹਾਂ, ਪਾਣੀ ਦੇ ਦਿਓ ਯਾਰ।